ਜੀਣਾ ਹੈ ਤਾਂ ਬਰਰਾ ਸਿੱਖੋ ਕਦਮ ਕਦਮ ਤੇ ਲੜਨਾ ਸਿੱਖੋ ਹੱਕ ਕੋਈ ਦਿੰਦਾ ਨਹੀਂ ਹੱਕ ਲੈਣੇ ਪੈਂਦੇ ਨੇ ਮੈਂ ਬਹੁਤੀਆਂ ਲੰਬਾ ਨਹੀਂ ਗੱਲਾਂ ਕਰਨੀਆਂ ਮੈਂ ਤਾਂ ਇੱਕੋ ਗੱਲ ਕਹਿਣੀ ਹੈ ਕਈ ਦਫਾ ਸਿਆਣੇ ਵੀ ਗਲਤੀ ਕਰ ਲੈਂਦੇ ਆ ਪਰ ਇੱਕ ਗੱਲ ਤੁਹਾਨੂੰ ਦੱਸ ਦੇਣਾ ਚੀਮਾ ਸਾਹਿਬ ਨਾ ਅਕਾਲ ਤਖਤ ਦੀ ਪ੍ਰਭੂਸਤਾ ਘਟੂ ਨਾ ਅਕਾਲ ਤਖਤ ਦੀ ਸ਼ਕਤੀ ਘਟੂ ਇਹ ਅਕਾਲ ਤਖਤ ਵਾਲੇ ਦੀ ਵਡਿਆਈ ਹੈ ਜਿਹਨੂੰ ਮਾਰਨਾ ਹੁੰਦਾ ਉਹਦੀ ਮੱਤ ਮਾਰ ਦਿੰਦਾ ਹਰਪ੍ਰੀਤ ਸਿੰਘ ਦੀ ਮੱਤ ਮਾਰਤੀ ਅੱਜ ਕਹਿੰਦੇ ਮੈਨੂੰ ਇੱਕ ਅਖਬਾਰ ਵਾਲਾ ਕਹਿਣ ਲੱਗਾ ਕਹਿੰਦਾ ਗਰੇਵਾਲ ਜੀ ਤੁਸੀਂ ਆਪਣਾ ਪ੍ਰਧਾਨ ਚੁਣਦੇ ਹੋ ਸਮੁੰਦਰੀ ਹਾਲ 'ਚ ਤੇ ਇਹਨਾਂ ਨੂੰ ਕਿਉਂ ਨਹੀਂ ਸਮੁੰਦਰੀ ਹਾਲ ਦਿੱਤਾ ਮੈਂ ਕਿਹਾ ਸਮੁੰਦਰੀ ਹਾਲ ਸ਼ਾਮਲਾਟ ਨਹੀਂ ਪੰਥ ਦੀ ਜਾਇਦਾਦ ਹੈ ਤੇ ਸ਼ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਹੈ ਇਹ ਤਾਂ ਭਗੌੜੇ ਨੇ ਉਹ ਕਹਿੰਦਾ ਕਿਵੇਂ ਮੈਂ ਕਿਹਾ ਮੈਂ ਨਹੀਂ ਕਹਿੰਦਾ ਇਹ ਅਕਾਲ ਤਖਤ ਕਹਿੰਦਾ ਹਰਪ੍ਰੀਤ ਸਿੰਘ ਨੂੰ ਕਹਿਣਾ ਪਿਆ ਜੇ ਹਰਪ੍ਰੀਤ ਸਿੰਘ ਦੇ ਵੱਸ ਹੁੰਦਾ ਉਸ ਦਿਨ ਸਾਡਾ ਅਕਾਲੀ ਦਲ ਵੀ ਤੋੜ ਕੇ ਸਰਦਾਰ ਸੁਖਬੀਰ ਸਿੰਘ ਉਹਨਾਂ ਵਾਲਾ ਪ੍ਰਧਾਨਗੀ ਨੂੰ ਵਿਰਧ ਕਰ ਸਕਦਾ ਸੀ ਪਾਬੰਦੀ ਵੀ ਲਾ ਸਕਦਾ ਸੀ ਪਰ ਨਹੀਂ ਲੱਤਾਂ ਨੇ ਭਾਰ ਚੱਲਿਆ ਕਿਉਂਕਿ ਜਿਹੜੇ ਪਾਰਟੀ ਦੀ ਸਿਰਜਣਾ ਅਕਾਲ ਤਖਤ ਤੇ ਹੋਈ ਹੈ ਅਕਾਲੀ ਦਾ ਲੋਹੀ ਹੈ ਉਹ ਅਕਾਲੀ ਦਲ ਇਸ ਕਰਕੇ ਹੋਈ ਹੈ ਅੱਜ ਮੈਂ ਉਸ ਬੰਦੇ ਦੀ ਗੱਲ ਕਰਨ ਨੂੰ ਕਈ ਦਮ ਬਾਲ ਸਿੰਘ ਕਹਿੰਦੇ ਹੁੰਦੇ ਸੀ ਮੈਂ ਕਾਂਗਰਸ ਨੂੰ ਬਾੜੀਆਂ ਗਾਲਾਂ ਨਹੀਂ ਕੱਢਦਾ ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿਉਂ ਕਹਿੰਦੇ ਜਿੰਨੀ ਆਰ ਨਾਂ ਲੈ ਲੋ ਸ਼ਾਮ ਨੂੰ ਰੋਟੀ ਨਹੀਂ ਮਿਲਦੀ ਅੱਜ ਮੈਂ ਆ ਜਿਹੜੇ ਪਗੌੜੇ ਨੇ ਅਕਾਲ ਤਖਤ ਦੇ ਉਹਨਾਂ ਦੀ ਗੱਲ ਕਰਨ ਲੱਗਾ ਆ ਹਰਪ੍ਰੀਤ ਸਿੰਘ ਦੀਆਂ ਟੇਪਾ ਪੜ੍ਹ ਲਓ ਟੇਪਾ ਕੱਢ ਲਓ ਜਾਦੇ ਹੈ ਵਾਦ ਵਿਵਾਦ ਸ਼ੁਰੂ ਹੋਇਆ ਪ੍ਰੈਸ ਵਾਲਿਆਂ ਨੇ ਪੁੱਛਿਆ اے ਗਿਆਨੀ ਜੀ ਤੁਹਾਨੂੰ ਪ੍ਰਧਾਨ ਬਣਾਉਣ ਨੂੰ ਫਿਰਦੇ ਆ ਬਣਨ ਨੂੰ ਤਿਆਰ ਕਹਿੰਦਾ ਜੇ ਦੋਨੋਂ ਧੜੇ ਕਹਿਣਗੇ ਮੈਂ ਇੱਕ ਧੜੇ ਦਾ ਪ੍ਰਧਾਨ ਨਹੀਂ ਬਣਨਾ ਓਏ ਸਰਦਾਰਾ ਅੱਜ ਫਿਰ ਕੀ ਬਣਿਆ ਧੜਾ ਵੀ ਨਹੀਂ ਢੜੀ ਐ ਕਿ ਪਾਈਆ ਵੀ ਨਹੀਂ ਛਟਾਂਕੀ ਐ ਐਦੀਆਂ ਛਟਾਂਕੀਆਂ ਬੜੀਆਂ ਉੱਠੀਆਂ ਮੈਂ ਭਰਾਵੋ ਤੁਹਾਨੂੰ ਸਭ ਨੂੰ ਪਤਾ ਟੋੜਾ ਸਾਹਿਬ ਦੇ ਨਾਲ ਰਿਹਾ ਟੋੜਾ ਸਾਹਿਬ ਨੇ ਮੈਨੂੰ ਗੱਲ ਇੱਕੋ ਕਹੀ ਕਹਿੰਦੇ ਗਰੇ ਵਾਲਾ ਜੇ ਗਲਤੀ ਕੀਤੀ ਹੈ ਨਾ ਆਪਾਂ ਬਾਦਲ ਤੋਂ ਦੂਰ ਹੋਣ ਦੀ ਕੀਤੀ ਐ ਕਹਿੰਦੇ ਕਿੰਨਾ ਰੌਲਾ ਪਾ ਲਿਆ ਉੱਚੀ ਉੱਚੀ ਚੜ ਗਏ ਕੂਕਾ ਮਾਰ ਲਿਆ ਪਰ ਸੰਗਤ ਤੱਕੜੀ ਦੇ ਨਾਲ ਰਹੀ ਆ ਆਪਣੇ ਨਾਲ ਨਹੀਂ ਆਈ ਆਪਾਂ ਨੂੰ ਮੁੜ ਕੇ ਬਾਦਲ ਨਾਲ ਰੜਨਾ ਪਊ ਇਹ ਕਿਹੜੀ ਬਾਗ ਦੀ ਮੂਲੀ ਐ ਇਹ ਤਾਂ ਹੋਏ ਨਹੀਂ ਲੱਭਣੇ ਇਹ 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 ਖਵਤੀ ਇਹ ਫਰਉਤੀ ਇਹਨਾਂ 'ਚ ਪੰਥ ਕਿਹੜਾ ਐ ਮੈਨੂੰ ਤਰਸ ਆਉਂਦਾ ਜਦ ਅਕਾਲ ਤੱਕ ਸਭ ਦੀ ਫਸੀਲ ਨੂੰ ਇਸ ਤਰ੍ਹਾਂ ਕੰਮ ਲਈ ਵਰਤਿਆ ਗਿਆ ਕਮੇਟੀ ਬਣਾਈ ਜੀਦੇ ਜੋ ਤਿੰਨਾਂ ਦਾ ਅਮਰਤ ਨਹੀਂ ਛਕਿਆ ਹੋਇਆ ਉਹ ਯਾਰ ਸਾਡੇ ਦਾ ਜਾਣ ਲੱਗਿਆ ਦਾੜੀਆਂ ਵਿਖਲਾਤੀਆਂ ਉਥੋਂ ਗੈਰ ਅਮਰਤਈ ਮੈਂਬਰ ਬਣਾਤੇ ਇਹ ਅਕਾਲ ਤਖਤ ਦੀ ਮਰਿਆਦਾ ਹੈ ਅਕਾਲ ਤਖਤ ਨੂੰ ਕਿਉਂ ਇਹਨਾਂ ਨੇ ਵਰਤੇ ਆ ਮੈਨੂੰ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ ਹਰਪ੍ਰੀਤ ਸਿੰਘ ਨੂੰ ਸਵਾਲ ਕਰਦਾ ਕਿ ਹਰਪ੍ਰੀਤ ਸਿੰਘ ਜੀ ਸੰਗਤ ਜਵਾਬ ਪੁੱਛਦੀ ਹੈ ਕਿ 9 ਨਵੰਬਰ ਨੂੰ ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਪ੍ਰਧਾਨ ਚੁਣੇ ਗਏ ਐ ਇਹ ਸੱਚ ਨਹੀਂ ਕਿ ਤੂੰ ਮਹੇਸ਼ਿੰਦਰ ਸਿੰਘ ਨੂੰ ਆਪਣੇ ਦਫ਼ਤਰ 'ਚ ਬੁਲਾ ਕੇ ਕਿਹਾ ਕਿ ਗਰੇ ਵਾਲਾ ਆਰਐਸਐਸ ਦੇ ਉਲਟ ਨਾ ਬੋਲਿਆ ਕਰ ਮੇਰੀ ਉਹਨਾਂ ਦੇ ਨਾਲ ਯਾਰੀ ਐ ਮੈਂ ਕਿਹਾ ਗਿਆਨੀ ਜੀ ਉਹੀ ਤਾਂ ਸਿਉਂਖ ਹੈ ਕਹਿੰਦੇ ਸਿਉਂਖ ਹੋ ਪਰ ਮੇਰੇ ਪ੍ਰਭਾਵ ਇੱਥੇ ਜੋ ਮੈਂ ਕਹਾਂ ਉਹ ਹੀ ਕਰ ਦੇਣਗੇ ਆਪ ਤਾਂ ਇਹਨਾਂ ਤੋਂ ਕਰਾ ਨਹੀਂ ਹੋਇਆ ਉਹਨਾਂ ਦੇ ਆਖੇ ਜੋ ਉਹਨਾਂ ਨੇ ਕਿਹਾ ਮੈਂ ਇੱਥੇ ਹੀ ਗੱਲ ਤੁਹਾਨੂੰ ਦੱਸਦਾ ਐ ਇਹ ਮੈਂ ਜਿਹੜੀਆਂ ਗੱਲਾਂ ਕਰਦਾ ਐ ਇਹ ਮੈਂ ਆਪ ਨਹੀਂ ਕਰਦਾ ਇਹ ਗਿਆਨੀ ਜੀ ਦੀਆਂ ਆਪਣੀ ਜ਼ੁਬਾਨ ਚੋਂ ਮੈਂ ਗੱਲ ਜਿਹੜੀ ਤੁਹਾਨੂੰ ਸੁਣਾਉਣ ਲੱਗਾ ਲਾ ਸੁਣੋ ਕੀ ਕਹਿੰਦਾ ਗਿਆਨੀ ਦਿੱਲੀ ਨਾਲ ਤਾਂ ਸਾਡੀ ਜਾ ਰਹੀ ਐ ਠੀਕ ਕਰ ਠੀਕ ਕਰ ਕਿੱਥੇ ਹੁੰਦਾ ਸਪੀਕਰ ਫੋਨ ਇਹਦਾ ਗਿਆਨੀ ਕਹਿੰਦਾ ਮੇਰੀ ਯਾਰੀ ਹੈ ਦਿੱਲੀ ਵਾਲਿਆਂ ਨਾਲ ਆ ਕਹਿੰਦਾ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਮੇਰੀ ਯਾਰੀ ਹੈ ਮੈਂ ਇੱਕ ਗੱਲ ਹੁਣ ਹੋਰ ਕਰਨ ਲੱਗਾ ਫੇਰ ਇਹਨਾਂ ਨੇ ਕੀ ਕੀਤਾ ਕਹਿੰਦੇ ਅਕਾਲੀ ਦਲ ਨੂੰ ਤਕੜੇ ਕਰਨ ਲਈ ਚੁੱਲ੍ਹੇ ਨਵੇੜ ਦੋ ਪਰ ਚੁੱਲ੍ਹੇ ਚੱਗ ਪਾਤੀ ਕਿਉਂਕਿ ਇੱਕ 1 ਕਿਲੋ ਮੈਂ ਦੀ ਮੁੱਲ ਇਹਨੂੰ ਵਧਾਈ ਦੇਣਾ ਹੈ ਕੀ ਜੀ ਦਾ ਖਾਦਾ ਜੀ ਦੇ ਖਾਦੇ ਬੋਲਿਆ ਉਹਦੇ ਨਾਲ ਵਫਾਦਾਰ ਰਿਹਾ ਪਰ ਜਿਹੜੇ ਗੁਰੂ ਨੇ ਮਾਨ ਦਿੱਤਾ ਉਹ ਗੁਰੂ ਵੱਲ ਪਿੱਟ ਕਰ ਲਿਏ ਨੇ ਪਰ ਅੱਜ ਉਹ ਇੱਕ ਧੜੇ ਦਾ ਇੱਕ ਇੱਕ ਆ ਨਿੱਕੀ ਜੀ ਛਟਾਂਕੀ ਦਾ ਪ੍ਰਧਾਨ ਹੈ ਛਟਾਂਕੀ ਦਾ ਮੈਂ ਛਟਾਂਕੀ ਕਹਿਣਾ ਮੇਰੀ ਕਾਗਜ਼ ਤੇ ਨੋਟ ਕਰ ਲੋ ਜੇ 2-4 ਮਹੀਨਿਆਂ ਬਾਅਦ ਇਹਨੂੰ ਮੂੰਹ ਤੋਂ ਮੱਖੀਆਂ ਉਡਾਉਣ ਆਲਾ ਲੱਭ ਗਿਆ ਤਾਂ ਹਿਮੇਸ਼ਿੰਦਰ ਸਿੰਘ ਨੂੰ ਬੁਲਾ ਕੇ ਇੱਥੇ ਸਜ਼ਾ ਦੇ ਦੇਣਾ ਮੈਂ ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ ਤੂੰ 7 ਸਾਲ ਐਕਟਿੰਗ ਜਥੇ ਦਾ ਰਿਹਾ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਮੈਂ ਨਹੀਂ ਆ ਪੰਥ ਪੁੱਛਦਾ ਤੇithੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ ਜਵਾਬ ਮੰਗਦਾ ਹੈ ਇਹ ਪੰਥ ਪੁੱਛਦਾ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਆ ਉਥੋਂ ਕਿੰਨੇ ਪੈਸੇ ਲਿਆਏ ਆ ਇਹ ਵੀ ਹਿਸਾਬ ਪੰਥ ਪੁੱਛਦਾ ਹੈ ਇਹ ਸਹੀ ਨਹੀਂ ਤੇਰੀ رائے ਨਾਲ ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ ਪਟਨਾ ਸਾਹਿਬ ਦੀ ਤੋੜੀ ਗਈ ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ ਹਰਿਆਣੇ ਦੀ ਕਮੇਟੀ ਬਣਾਈ ਗਈ ਤੇਰਾ ਸਰਦਾਰਾ ਉਹਦਾ ਮੂੰਹ ਕਿਉਂ ਸੀਤਾ ਸੀ ਚੁੱਪ ਕਿਉਂ ਰਿਹਾ ਹੈ ਅੱਜ ਮੈਂ ਬੋਲਦਾ ਤੇ ਬੋਲੂਗਾ ਕਿਉਂਕਿ ਅੱਜ ਤੱਕ ਉਹ ਜੱਥੇਦਾਰ ਸੀ ਮੈਂ ਜੱਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ ਪਰ ਅੱਜ ਉਹ ਇੱਕ ਪੰਛਟਾਂਕੀ ਦਾ ਪ੍ਰਧਾਨ ਹੈ ਉਹਨੂੰ ਜਵਾਬ ਮੰਗਾਗੇ ਤੇ ਜਵਾਬ ਦੇਣੇ ਪੈਣਗੇ ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮਕਾਉਂਗਾ ਉਹ ਯਾਰ ਤੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜਾ ਉਲਟ ਬੋਲਿਆ ਸੁਖਬੀਰ ਸਿੰਘ ਬਾਦਲ ਨੂੰ ਤੂੰ ਦੇਖ ਕੇ ਰਾਜੀ ਨਹੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਆਜ਼ਾਦ ਭਾਰਤ ਵਿੱਚ ਪੰਥ ਤੇ ਪੰਜਾਬ ਲਈ ਜਿਹੜਾ ਘਟੀਆਂ ਆ ਆਪਾਂ ਕੀ ਮੱਲ ਮਾਰੀ ਐ ਦੱਸੋ ਮਹਾਰਾਜੀ ਹਰਪ੍ਰੀਤ ਸਿੰਘ ਜੀ ਦੱਸੋ ਆਪਾਂ ਕੀ ਮੱਲ ਮਾਰੀ ਐ ਆਪਾ ਐਗਜ਼ੈਕਟਿਵ ਕਲਾਸ ਵਿੱਚ ਬਿਜ਼ਨਸ ਕਲਾਸ ਹੁਣ ਜਾਦਾ ਲਿਹਿਆ ਉਦੋਂ ਤੈਨੂੰ ਪੁੱਛਦਾ ਕੋਈ ਨਹੀਂ ਹੁਣ ਕਿੰਨੇ ਘੇੜੇ ਬਾਹਰ ਮਾਰੇ ਐ ਹੁਣ ਕਿਉਂ ਨਹੀਂ ਬਾਹਰ ਜਾਂਦਾ ਹੁਣ ਤੈਨੂੰ ਕਿਉਂ ਨਹੀਂ ਬੁਲਾਉਂਦਾ ਮੈਂ ਇੱਕ ਸਿਆਣੇ ਦੀ ਗੱਲ ਦੱਸਦਾ ਇੱਕ ਸਿਆਣੇ ਨੇ ਦੱਸਿਆ ਕਹਿੰਦਾ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਾ ਸਰੂਪ ਨਿੱਜ ਥਾਂ ਤੇ ਲਿਜਾ ਰਿਹਾ ਸੀ ਤੇ ਬਾਦਸ਼ਾਹ ਉਹਨੂੰ ਮੱਥੇ ਟੇਕਣ ਤੇ ਉਸ ਗਰੀਬ ਸਿੱਖ ਬੜਾ ਚੌੜਾ ਹੋ ਗਿਆ ਕਿ ਮੈਂ ਤਾਂ ਬਹੁਤ ਵੱਡਾ ਬਣ ਗਿਆ ਕਿ ਮੈਨੂੰ ਇਹ ਮੱਥੇ ਢੇਕਦੇ ਆ ਜਦੋਂ ਗੁਰੂ ਸਾਹਿਬ ਨੂੰ ਸੁਖਾਸਣ ਕਰਾ ਕੇ ਵਾਪਸ ਆਇਆ ਉਹਨੂੰ ਮੋਢੇ ਮਾਰਨੇ ਕਹਿੰਦਾ ਯਾਰ ਉਹੀ ਆ ਜਿਹਨੂੰ ਮੱਥੇ ਢੇਕਦੇ ਸੀ ਉਹ ਕਹਿੰਦਾ ਤੈਨੂੰ ਨਹੀਂ ਸੀ ਢੇਕਦੇ ਭਲੇਖਾ ਜਿਹਨੂੰ ਮੱਥੇ ਢੇਕਦੇ ਸੀ ਉਹਨੂੰ ਤੂੰ ਸੁਖਾਸਣ ਤੇ ਬਿਠਾਇਆ ਹੈ ਜੱਥੇਦਾਰਾ ਜੱਥੇਦਾਰੀ ਨੂੰ ਮੱਥੇ ਢੇਕਦੇ ਸੀ ਕਿ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਨੂੰ ਮੱਥੇ ਢੇਕਦੇ ਸੀ ਅਕਾਲ ਤਖਤ ਨੂੰ ਮੱਥੇ ਢੇਕਦੇ ਸੀ ਆ ਸਾਢੇ 4 ਫੁੱਟ ਵਾਲੇ ਹਰਪ੍ਰੀਤ ਸਿੰਘ ਨੂੰ ਨਹੀਂ ਮੱਥੇ ਢੇਕਦੇ ਸੀਗੇ ਮਤ ਕੋਈ ਭਲੇਖਾ ਰੱਖੀ ਤੋ ਮੈਂ ਖਾਲਸਾ ਜੀ ਕੋਈ ਗੱਲ ਕਹਿਣੀ ਹੈ ਨਾ ਤਾਂ ਉਹਨੂੰ ਗਲਤੀ ਨਾਲ ਅਕਾਲੀ ਦਲ ਕਹਿਆ ਕਰੋ ਅਕਾਲੀ ਦਲ ਇੱਕ ਸੀ ਇੱਕ ਹੈਗਾ ਤੇ ਇੱਕ ਰਹੂਗਾ ਤੇ ਜਿਹਦਾ ਅੱਜ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਹੈ ਉਹ ਅਕਾਲੀ ਦਲ ਆ ਹੋਰ ਅਕਾਲੀ ਦਲ ਕੋਈ ਨਹੀਂ ਬੋਲੇ ਸੋਨਹਿਰੀ ਯਾ ਕਾਲੇ ਇਹ ਹੱਟੀਆਂ ਨੇ ਖੁੱਲੀਆਂ ਨੇ ਬੰਦ ਹੋ ਜਾਣਗੀਆਂ ਹੁਣ ਮੈਂ ਪੰਜ ਚਾਰ ਨਾਰੇ ਲਵਾਉਣੇ ਆ ਠੋਕ ਕੇ ਲਾਉਣੇ ਆ ਕਿਸੇ ਗੱਲ ਦੀ ਟੇਲ ਨਾ ਛੱਡਣ ਵਾਲੇ ਯਾਰ ਇੱਥੇ ਤਤੀ ਤਵੀ ਤੇ ਵੀ ਬੈਠੇ ਆਂ ਬਾਰਿਸ਼ 'ਚ ਵੀ ਅਠੇ ਪਰਵਾਹ ਨਾ ਕਰਿਓ ਪੰਥਾ ਇਹ ਕੁਛ ਨਹੀਂ ਹੁੰਦਾ ਯਾਰ ਆਪਾਂ ਪੰਜਵੇਂ ਪਾਸ਼ਾ ਨੇ ਤਤੀ ਤਵੀ ਤੇ ਵੀ ਬੈਠਿਆ ਪਰ ਬਾਰਿਸ਼ ਿਡ ਰਹੀ ਜਾਂਨੇ ਆ ਮੈਂ ਕਹੂੰਗਾ ਦੇਖ ਤੇਕ ਤੁਸੀਂ ਕਹਿੰਦਾ ਫਤਿਹ ਦੇਖ ਤੇਕ ਫਤਿਹ ਐਨੀ ਨਾਲ ਨਹੀਂ ਫਤਿਹ ਹੋਣੀ ਥੋੜਾ ਜ਼ੋਰ ਲਾਓ ਦੇਖ ਤੇਕ ਪੰਥ ਕੀ ਜਿੰਦ ਪੰਥ ਕੀ ਜਿੰਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਲਓ ਹੁਣ ਬੁਲਾਉਣ ਲੱਗਾ ਜਗਾਰਾ ਜਿੰਨਾ ਤੋਂ ਨੀ ਤੱਕ ਜੋਰ ਲਾ ਕੇ ਮੈਂ ਬੁਲਾਉਣਾ 11 ਲੰਬੀ ਹੀ ਕਨਾਲੀ ਜਵਾਬ ਦੇਣਾ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ